छप्पी का झूठा बच्चा पाया और अज बिना बिना के ਕੀ ਕਰੀਦਾ ਵਾ ਪੇ ਜਿਹਦੇ ਬੱਚੇ ਨੇ ਨਾ ਇੱਕ ਬੱਚੇ ਕਿਹੜੀਆਂ ਦੇ ਸਾਨੂੰ ਲਿੱਲਿਆ ਬੱਚੇ ਲਿੱਲਿਆ ਸੱਤਰ ਦੇ ਕਿਹੜੀਆਂ ਨਜਾਇਜ਼ ਧੱਕੇ ਮਾਰੇ ਐਸਾ ਕਿਉਂ ਨੇ ਨਜਾਇਜ਼ ਨਹੀਂ ਉਹ ਐਸਾ ਚਲ ਦੂਜਾ ਇਹ ਕਹਿੰਦਾ ਨਹੀਂ ਕਿਉਂ ਮਾਰੀ ਤੂੰ ਐਵੇਂ ਗਾੜੀ ਮਾ ਗਾੜੀ ਉੱਪਰੇ ਹੋ ਜਾ ਉੱਪਰੇ ਹੋ ਗਿਆ ਮਸਲਾ ਕੀ ਆ ਹਾਂਜੀ ਮਸਲਾ ਕਾਹਦੇ ਨਹੀਂ ਪੁੱਛ ਮਸਲਾ ਝਗੜੇ ਦਾ ਝਗੜੇ ਦਾ ਨਾ ਵਾ ਝਗੜੇ ਦਾ ਮਸਲਾ ਵਾ ਪੁਲਿਸ ਕਿੱਧਰ ਆਈ ਸੀ? ਪੁਲਿਸ ਕਿੱਧਰ ਆਈ? ਪੜਾਣੀ ਕਿੱਥੇ? ਇਹ ਤੁਹਾਡੇ ਨਾਲ ਪੁਲਿਸ ਆਜੀ ਕਿੱਧਰ ਆਈ ਸੀ ਤੁਹਾਡੇ? ਗਵਰਨਰ ਜਾਂ ਰੋਸ਼ੀ ਨੂੰ ਪੜਦੀ ਫੰਡਰੀ ਆ। ਰੋਸ਼ੀ ਨੂੰ ਬੜੀ ਪੜਦੀ। ਇਹ ਪੁਲਿਸ ਮੁਲਾਜ਼ਮ ਜਿਹੜੇ ਆ ਇਹ ਬਹੁਤ ਜਿਆਦੀ ਸਾਡੇ ਭੈਣ ਭਰਾਵਾਂ ਉੱਤੇ ਇੱਕ ਹੱਤਿਆ ਕਰਨ ਦੇ ਆ। ਕਿ ਲੜਾਈ ਦਾ ਮਾੜਾ ਜਾਂ ਮਸਲਾ ਹੀ ਤੇ ਜਿਨ੍ਹਾਂ ਤੇ ਝੂਠਾ ਪਰਚਾ ਕਰਵਾਇਆ ਗਿਆ ਔਰ ਅਸੀਂ ਵੀ ਜਾਦੇ ਚਰਚ ਦੇ ਸਾਹਮਣੇ ਲਾਗੇ ਬੁਆ ਆ ਮੈਂ ਤੇ ਮੇਰਾ ਬੇਟਾ ਵੀ ਨਿਕਲੇ ਜਾਂ ਬਾਹਰ ਇਹਨਾਂ ਦੇ ਘਰ ਦੇ ਘਰ ਦੇ ਵਿੱਚ ਰੋੜੇ ਮਾਰੇ ਗਏ ਔਰ ਘਰ ਦੇ ਵਿੱਚ ਇਹਨਾਂ ਨੂੰ ਆਣ ਕੇ ਪਏ ਆ ਆਹੀ ਜਦੋਂ ਦਰਖਾਸਤ ਵੀ ਦੇ ਕੇ ਆਏ ਆ ਐਸਐਸਪੀ ਦੇ ਦਰਖਾਸਤ ਦਿੱਤੀ ਆ ਔਰ ਸਾਡੀ ਕੋਈ ਵੀ ਸੁਣਾਈ ਨਹੀਂ ਹੋਈ ਸਗੋ ਨਾ ਥਾਣੇ ਔਰ ਬੇਨਜਾਇਜ਼ ਇਹਨਾਂ ਨੂੰ ਆਣ ਕੇ ਇੱਥੇ ਫੜਿਆ ਬੇਨਜਾਇਜ਼ ਅੱਜ ਜਿਹੜਾ ਅੱਜ ਦਾ ਮੌਕਾ ਇਹਨਾਂ ਨੂੰ ਟਾਈਮ ਦਿੱਤਾ ਸੀ ਫੈਸਲੇ ਦਾ ਅੱਜ ਦਾ ਮੌਕਾ ਹੈ ਕਿ ਜਿਹੜਾ ਟਾਈਮ ਦਿੱਤਾ ਸੀ ਕੱਲ ਦਾ ਫੈਸਲੇ ਦਾ ਅੱਜ ਇਹਨਾਂ ਨੇ ਆਣ ਕੇ ਧੱਕੇਸ਼ਾਹੀ ਨਾਲ ਇਹ ਮੁੰਡੇ ਨੂੰ ਚੁੱਕ ਕੇ ਤੇ ਖੜਿਆ ਆ ਇਹਨੂੰ ਇੱਥੇ ਮਾਰਿਆ ਵੀ ਗਿਆ ਅੰਦਰ ਔਰ 3 ਘੰਟੇ ਇਹਨਾਂ ਨੂੰ ਅੰਦਰ ਵੀ ਰੱਖਿਆ ਗਿਆ 3 ਘੰਟੇ ਔਰ ਸਾਨੂੰ ਇਥੋਂ ਤਿੱਕਰ ਕਿ ਇਹਨਾਂ ਨੂੰ ਦਬਕੇ ਵੀ ਮਾਰੇ ਗਿਆ ਸਾਡੀ ਵੀਡੀਓ ਨਾ ਬੜਾਉਂ ਸਾਡੀਆਂ ਜਨਾਨੀਆਂ ਨੂੰ ਵੀ ਧਮਕੀਆਂ ਦਿੱਤੀਆਂ ਤੇ ਸਾਡੀ ਬੇਟੀ ਜਿਹੜੀ ਆ ਇਹਨਾਂ ਨੂੰ ਧਮਕੀ ਦਿੱਤੀ ਆ ਕਿ ਤੈਨੂੰ ਵੀ ਬੰਨ ਕੇ ਲੈ ਜਾਵਾਂਗੇ ਤੇਰੇ ਉੱਤੇ ਵੀ ਪਰਚਾ ਹੀ ਪਾਵਾਂਗੇ ਬੇਨਜਾਇਜ਼ ਪੁਲਿਸ ਜਿਹੜੀ ਆ ਇਹ ਕਹਿਣ ਲਈ ਆ ਤੇ ਬੇਨਜਾਇਜ਼ ਪਰਿਵਾਰਾਂ ਨੂੰ ਸਾਡਿਆਂ ਨੂੰ ਇਹਨਾਂ ਨੇ ਇਸ ਤਰ੍ਹਾਂ ਬਹੁਤ ਜ਼ਿਆਦਾ ਦਲੀਲ ਕੀਤਾ ਇਹ ਸਾਰਿਆਂ ਨੂੰ ਝੂਠਾ ਪੱਤਾ ਝੂਠਾ ਪੱਤਾ ਬਣਾਇਆ ਇਹਨਾਂ ਨੇ ਝੂਠਾ ਪਰਚਾ ਬਣਾਇਆ ਉਹਦੇ ਵਿੱਚ ਫੜਨ ਆਏ ਆ ਇਹਨਾਂ ਨੇ ਮਾਰਿਆ ਅੰਦਰਵਾੜ ਕੇ ਇਹ ਪਤਾ ਨਹੀਂ ਬੇਨਜਾਜ ਆ ਹੀ ਜਾਂਦੇ ਆ ਬੂਹਾ ਖੋਲੋ ਤਾਂ ਉਹ ਬੂਹਾ ਨਹੀਂ ਖੋਲਣ ਦਿੱਤਾ ਕਿਤੇ ਦੁਕਾਨ ਚ ਅੰਦਰਵਾੜ ਕੇ ਤੁਸੀਂ ਦੁਕਾਨ ਦੀ ਵੀਡੀਓ ਬਣਾਓ ਜਿੱਥੇ ਇਹਨਾਂ ਨੇ ਅੰਦਰਵਾੜ ਕੇ ਕੁੱਟਿਆ ਵਾ ਫੜਨ ਤੇ ਆਏ ਤੇ ਅੰਦਰ ਕਿਤਰਾ ਵੱਡਾ ਇਹਨਾਂ ਨੇ ਅੰਦਰ ਦੁਕਾਨ ਦਾ ਸਟੈਂਡ ਦੇ ਦਿੱਤਾ ਲਾ ਲਿਆ ਦੁਕਾਨ ਆਹ ਤੇ ਅੰਦਰ ਦੀ ਦੁਕਾਨਿਆ ਦੁਕਾਨ ਚ ਸੌਫਦਾ ਲਾਣ ਲਿਆ ਉੱਥੇ ਫੜਿਆ ਉੱਥੇ ਫੜਿਆ ਉੱਥੇ ਬਿਨਾਂ ਵਰਦੀ ਤੋਂ ਆਣ ਕੇ ਅੰਦਰ ਸਾਰੇ ਜਿਹੜੇ ਸਿਵਲ ਪੁਲਿਸ ਜੁਆਏ ਯੂਨੀਫਾਰਮ ਤੋਂ ਬਿਨਾਂ ਸਾਰੇ ਜਿਹੜੇ ਇਹ ਬਿਨਾਂ ਡਿਊਟੀ ਅੱਗੇ ਵੀ ਅੰਕਲ ਸਾਡੇ ਘਰ ਆਏ ਕੰਧਾ ਟੱਪ ਕੇ ਪੁਲਸੰਦੀ ਰੀ ਬਿਨਾਂ ਡਿਊਟੀ ਬਿਨਾਂ ਡਿਊਟੀ ਤੋਂ ਕੰਧਾ ਟੱਪ ਕੇ ਘਰੇ ਵੜੇ ਨਾ ਮਮੀ ਨਾ ਹੁੰਦੀ ਇਹਨਾਂ ਨੇ ਅੰਦਰ ਆ ਕੇ ਦਰਵਾਜ਼ਾ ਖੋਲਟਾ ਇਹਨਾਂ ਨੇ ਉਸ ਵੇਲੇ ਸਾਡੀ ਕੋਈ ਕਾਰਵਾਈ ਨਹੀਂ ਕੀਤੀ। ਇਹ ਉਦੋਂ ਵੀ ਮੇਰੀ ਗਲੀ ਮੇਰੀ ਪੌੜੀ ਛੱਡ ਕੇ ਨਾ ਇਹਨਾਂ ਦੇ ਘਰ ਜਾ ਕੇ ਅਟੈਕ ਕੀਤਾ ਸੀ। ਆਈ ਆਪਣੀ ਮੁੰਡੇ ਨੂੰ ਮੈਂ ਹਾਦੀ ਜਮਾਨਤ ਕਰਾਉਣਗੇ ਤੇ ਇਥੇ ਇੱਕ ਆ ਪੀ ਪੱਗ ਵਾਲੇ ਭਾਜੀ ਆ ਜਿਹੜੇ ਆ ਪੁਲਿਸ ਵਾਲੇ ਇਹਨਾਂ ਨੇ ਧਮਕੀ ਦਿੱਤੀ ਆਂਦੇ ਹੀ ਮੁੰਡੇ ਨੂੰ ਅਨਕਾਊਂਟਰ ਚ ਮਾਰਨਾ ਵਾ ਅਸੀਂ ਬਾਹਰ ਪਾ ਦੇਣੀ ਕੌਣ ਕਾ ਦੇ ਨੀ ਗੋਲੀ ਮਾਰ ਦੇਣੀ ਆ। ਮੇਹਮਾਨਾ ਨੇ ਕਫੜੇ ਆ ਪੂਰੇ ਕਹਿ ਕੇ ਗਏ ਨੇ ਕਫੜੇ ਹਣ ਵਾਸਤੇ ਵੀ ਏ ਐਸਾ ਹੀ ਬਰਿੰਦਰ ਨੇ ਸਾਰੇ ਸ਼ੁਰੂ ਤੋਂ ਪਤਾ ਕਿ ਨੇ ਪਰ ਜੇ ਝੂਠੇ ਪਾਏ ਏ ਐਸਾ ਹੀ ਬਰਿੰਦਰ ਨੇ ਸਾਰੇ ਫੁਪਕਤੇ ਝੂਠੇ ਬਣਾਏ ਆ ਉਸ ਤੋਂ ਬਾਅਦ ਸਾਡੀ ਕੰਦ ਟੱਪ ਕੇ ਆ ਪਲਵਿੰਦਰ ਏ ਸੀਏ ਪਲਵਿੰਦਰ ਕੰਦ ਟੱਪ ਕੇ ਸਾਡੇ ਘਰ ਵੜਿਆ ਏ ਇਹਨਾਂ ਨੇ ਇੱਕ ਯਾਤਰਾ ਤੇ ਚੱਲੇ ਸੀ ਇਹਨਾਂ ਨੇ ਉੱਥੇ ਬੱਸ ਰੋਕੀ ਇੱਕ ਪਲਵਿੰਦਰ ਹੀ ਇੱਕ ਨਾਲ ਹੋਰ ਪੁਲਿਸ ਵਾਲਾ ਏ ਉਹਦੀ ਮੇਰੇ ਕੋਲ ਵੀਡੀਓ ਹੈਗੀ ਜੇ ਮੈਂ ਫੋਟੋਆਂ ਵੀ ਰੱਖੀਆਂ ਹੋਈਆਂ ਜਦ ਜਦ ਨੇ ਬੈਂਡ ਰੋਕੀ ਇਹਨਾਂ ਨੇ ਉੱਥੇ ਵੀ ਇਹਨਾਂ ਨੇ ਮੁੰਡੇ ਨੂੰ ਕਹਿੰਦੇ ਸੀ ਇਹ ਅੱਤਵਾਦੀ ਆ ਇਹ ਇਨਕਾਊਂਟਰ ਕਰਨਾ ਚਾਹੁੰਦੇ ਆਡੇ ਮੁੰਡੇ ਦਾ ਇਹ ਬੇਨਜਾਇਜ਼ ਕੀ ਚਾਹੁੰਦੇ ਓ ਾਨੂੰ ਇਨਸਾਫ ਚਾਹੀਦਾ ਇਨਸਾਫ ਚਾਹੀਦਾ ਸਾਡੇ ਦੇ ਪੱچے ਜਿਹੜੇ ਝੂਠੇ ਹੋਏ ਆ ਉਹ ਰੱਦ ਕੀਤੇ ਜਾਣ ਸਾਡੇ ਮੁੰਡੇ ਨੂੰ ਰਿਹਾ ਕੀਤਾ ਜਾਵੇ ਤੇ ਜਿਹੜੇ ਸਾਡੇ ਪੱچے ਬੰਦੇ ਆ ਜਿਹੜੇ ਸਾਡੇ ਘਰ ਆ ਕੇ ਥੋੜੇ ਮਾਰ ਕੇ ਗਏ ਜਿਹੜੇ ਸਾਡੇ ਮੁੰਡੇ ਤੇ ਗੋਲੀ ਚਲਾਈ ਗਈ ਜਿਹੜੀ ਸਾਡੇ ਮੁੰਡੇ ਤੇ ਕਿਰਚ ਮਾਰੀ ਗਈ ਉਹਦਾ ਪਰਚਾ ਦਰਜ ਕੀਤਾ ਜਾਵੇ ਜੀ ਸਰ ਅੱਜ ਬਦੋਵਾਲ ਖੁਰਦ ਤੁਸੀਂ ਰੇਡ ਤੇ ਗਏ ਸੀ ਇਕ ਕੁਮਿੰਦਰ ਜੋਸ਼ੀ ਨੂੰ ਫੜ ਕੇ ਲਾਏ ਇਹਨਾਂ ਦੇ ਪ੍ਰਵਤ ਮੈਂਬਰਾਂ ਦਾ ਕਹਿਣਾ ਹੈ ਕਿ ਪੁੱਛ ਲਿਆ ਤਾਂ ਕੀ ਮੈਟਰ ਕੀ ਹੈ ਮਾਮਲਾ ਕੀ ਹੈ ਜੀ ਦੇਖੋ ਜੀ ਇਹ ਮੁੰਡਾ ਜਿਹੜਾ ਕੁਲਵਿੰਦਰ ਮਸੀਰ ਫਰੋਸ਼ੀ ਪੁੱਤਰ ਵਿਲੀਅਮ ਸੀ ਇਹ ਸਾਡੇ ਥਾਣੇ ਫਤਿਹਗੜ ਚੂੜੀਆਂ ਦੇ ਵਿੱਚ ਦੋ ਲੜਾਈ ਝਗੜੇ ਦੇ ਕੇਸਾਂ ਦੇ ਵਿੱਚ ਸਾਨੂੰ ਵਾਂਟਡ ਸੀ ਇਹਦੀ ਗ੍ਰਿਫਤਾਰੀ ਲਈ ਸਾਡੇ ਵੱਲੋਂ ਪਹਿਲਾਂ ਵੀ ਛਾਪੇਮਾਰੀ ਕੀਤੀ ਜਾਂਦੀ ਸੀ ਪਰੰਤੂ ਇਹ ਪੁਲਿਸ ਨੂੰ ਚਗਵਾ ਦੇ ਕੇ ਜਾਂ ਉਸ ਦੀ آمد ਤੋਂ ਪਹਿਲਾਂ ਹੀ ਇਹ ਫਰਾਰ ਹੋ ਜਾਂਦਾ ਰਿਹਾ ਤੇ ਅੱਜ ਸਾਨੂੰ ਸੂਚਨਾ ਮਿਲਣ ਤੇ ਸਾਡੀ ਪੁਲਿਸ ਪਰਟੀ ਵੱਲੋਂ ਇਹਨੂੰ ਕਾਬੂ ਕੀਤਾ ਗਿਆ ਤੇ ਸਰ ਉਹਨਾਂ ਦਾ ਕਹਿਣਾ ਕਿ ਪਿੰਡ 'ਚ ਪੁਲਸ ਆਈ ਕੁੱਟਮਾਰ ਮੁੰਡੇ ਨਾਲ ਕੀ ਕੀ ਸੀ ਇਹ ਜੀ ਇਹਦੇ ਪਰਿਵਾਰਕ ਮੈਂਬਰ ਇਦੀ ਗ੍ਰਿਫਤਾਰੀ ਦਾ ਵਿਰੋਧ ਕਰਦੇ ਸੀ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਸਮਝਾ ਕੇ ਤੇ ਫਿਰ ਦੋਸ਼ੀ ਨੂੰ ਜਿਹੜਾ ਆਪਣਾ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਜੀ ਫਿਰ ਉਹਨਾਂ ਨੇ ਦਰਵਾਜ਼ਾ ਜ ਆ ਦਿਖਾਇਆ ਵੀ ਮੁੰਡਾ ਅੰਦਰ ਵੜ ਗਿਆ ਉਹ ਕਮਰੇ 'ਚ ਤੇ ਉੱਤੇ ਕਮਰੇ 'ਚ ਵੜ ਕੇ ਗਈ ਐ ਕੋਤਪਾਰ ਉਹ ਜੀ ਪੁਲਿਸ ਤੋਂ ਬਚਣ ਦੀ ਖਾਤਰ ਉਹ ਕਿਸੇ ਦੇ ਘਰ ਦੁਕਾਨ ਦੇ ਵਿੱਚ ਵੜ ਗਿਆ ਸੀਗਾ ਤੇ ਜਿਸ ਤੋਂ ਬਾਅਦ ਵਿੱਚ ਆਬੂ ਕੀਤਾ ਗਿਆ ਜੀ ਇਹ ਕਿੰਨੇ ਮਾਮਲਿਆਂ 'ਚ ਲੜੁੰਦਾ ਸੀ ਇਹ ਜੀ ਦੋ ਮਾਮਲਿਆਂ ਦੇ ਵਿੱਚ ਸਾਨੂੰ ਲੜਿੰਦਾ ਸੀਗਾ ਜੀ ਕੀ ਕੀ ਸੀ ਮਾਮਲੇ ਇਹ ਲੜਾਈ ਝਗੜੇ ਦੇ ਜੀ ਆਪਣਾ ਮਾਮਲਾ ਨੀਜੀ 332 24 26 ਆਪੀਸੀ ਦੇ ਜੀ ਜੇ ਅਰੈਸਟ ਪਾਤੀ ਬਿਲਕੁਲ ਜੀ